ਮਾਰੇ ਫਰੇਮ ਲੈਣ ਦੇ ਵਿੱਚ ਮਿਲੇ ਕਿ ਕਿਹੜਾ ਸਕੂਲ ਹੈ ਕਿੱਥੇ ਦੇਖੋ ਜੀ ਇਹ ਰਾਏਨ ਇੰਟਰਨੈਸ਼ਨਲ ਸਕੂਲ ਹੈਗਾ ਜਿਹੜਾ ਕਿ ਅਰਬਨ ਸਟੇਟ ਦੇ ਏਰੀਏ 'ਚ ਸਿਚੁਏਟਿਡ ਹੈਗਾ ਸਵੇਰੇ ਕੋਈ 10 ਵਜੇ ਦੇ ਲਾਗੇ ਇਸ ਸਕੂਲ ਨੂੰ ਬੌਮ ਥ्रेट ਆਇਆ ਸੀ ਇੱਕ ਅਨ ਆਈਡੈਂਟੀਫਾਈਡ ਈਮੇਲ ਤੋਂ ਇਮੀਡੀਏਟਲੀ ਐਸ ਐਚ ਓ ਅਰਬਨ ਸਟੇਟ ਜਿਹੜੇ ਆ ਉਹ ਇੱਥੇ ਪਹੁੰਚੇ ਤੇ ਬੜੀ ਸਵਿਫਟਲੀ ਉਹਨਾਂ ਨੇ ਰਿਐਕਟ ਕਰਦੇ ਹੋਏ ਐਂਟੀ ਸੈਬੋਟੇਜ ਟੀਮ ਜਿਹੜੀ ਹੈਗੀ ਆ ਜਿਨ੍ਹਾਂ ਦੇ ਕੋਲੇ ਐਨ ਐਲ ਜੀ ਡੀ ਤੇ ਬੌਮ ਆਪਣੇ ਇਕਵਿਪਮੈਂਟਸ ਬੌਮ ਡਿਸਪੋਜ਼ਲ ਦੇ ਹੁੰਦੇ ਆ ਉਸ ਟੀਮ ਨੂੰ ਉਹਨਾਂ ਨੇ ਇੱਥੇ ਬੁਲਾਇਆ ਤੇ ਇੱਕ ਵਾਰੀ ਪ੍ਰੀਲੀਮਿਨਰੀ ਐਂਟੀ ਸਬੋਟਾਜ ਚੈੱਕ ਜਿਹੜੀ ਆ ਉਹ ਐਸਐਚ ਅਰਮਨ ਸਟੇਟ ਆਪਣੀ ਹਾਜ਼ਰੀ ਚ ਕਰਾ ਚੁੱਕੇ ਹੁਣ ਅਸੀਂ ਸੀਨੀਅਰ ਅਫਸਰ ਇੱਥੇ ਪਹੁੰਚੇ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਕੂਲ ਦਾ ਕੋਈ ਵੀ ਕੋਨਾ ਇਹੋ ਜਿਹਾ ਅਨਚੈਕ ਨਾ ਰਹੇ ਜਿੱਥੇ ਕੋਈ ਗੁੰਜਾਇਸ਼ ਹੋਵੇ ਕਿ ਕੋਈ ਐਕਸਪਲੋਸਿਵ ਡਿਵਾਈਸ ਜਾਂ ਜੋ ਵੀ ਬੌਮ ਥ੍ਰੈਟ ਆਈ ਹੈ ਉਹਦੇ ਬਾਬਤ ਕੋਈ ਇਥੋਂ ਡਿਵਾਈਸ ਬਰਾਮਦ ਹੋਵੇ ਪਰੰਤੂ ਇੱਥੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਕਈ ਵਾਰੀ ਇਹੋ ਜਿਹੇ ਹੋਕ ਸੀਮੇਲ ਜਿਹੜੇ ਹੁੰਦੇ ਆ ਫੇਕ ਈਮੇਲ ਹੁੰਦੇ ਆ ਉਹ ਵੀ ਲੋਕੀ ਮਿਸਚੀਵੀਅਸ 엘ਮੈਂਟਸ ਜਿਹੜੇ ਸੋਸਾਇਟੀ 'ਚ ਹੈਗੇ ਜਿਹੜੇ ਅਮਨ ਅਮਾਨ ਨੂੰ ਖਰਾਬ ਕਰਨਾ ਚਾਹੁੰਦੇ ਆ ਉਹ ਵੀ ਭੇਜ ਦਿੰਦੇ ਆ ਤੇ ਕਿਹੜੇ ਆਈਪੀ ਐਡਰੈਸ ਤੋਂ ਇਹ ਈਮੇਲ ਜਿਹੜੀ ਆ ਓਰੀਜਿਨੇਟ ਹੋਈ ਕਿਹੜੀ ਕੰਟਰੀ ਤੋਂ ਕਿਹੜੇ ਸਟੇਟ ਤੋਂ ਕਿਹੜੇ ਸ਼ਹਿਰ ਤੋਂ ਉਹ ਅਸੀਂ ਸਾਰਾ ਡਿਟੇਲ 'ਚ ਸੈਂਟੀਫਿਕਲੀ ਸਟੱਡੀ ਕਰਾਂਗੇ ਤੇ ਜਿਹੜੇ ਵੀ ਦੋਸ਼ੀ ਨੇ ਈਮੇਲ ਕਰਕੇ ਇੱਕ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਦੇ ਖਿਲਾਫ ਜਾਬਤ ਅਨਸਾਰ ਕਾਰਵਾਈ ਅਸੀਂ ਅਮਲ 'ਚ ਲੈ ਕੇ ਆਵਾਂਗੇ ਤੇ ਕਿਉਂਕਿ ਇਹ ਸਾਈਬਰ ਟੀਮ ਸਾਡੀਆਂ ਆਲਰੇਡੀ ਇਹਦੀ ਆਈਪੀ ਟਰੇਸ ਕਰਨ 'ਚ ਲੱਗ ਗਈਆਂ ਨੇ ਤੇ ਉਹਦੇ ਬਾਬਤ ਤੁਹਾਨੂੰ ਦੁਬਾਰੇ ਸ਼ਾਮ ਨੂੰ ਸੂਚਿਤ ਕਰਾਂਗੇ ਕਿੰਨੇ ਤੋਂ ਹੁਣ ਤੱਕ ਦੀ ਜਾਂਚ ਵੀ ਕੋਈ ਸਾਹਮਣੇ ਆਇਆ ਜੀ ਸਕੂਲ ਦੇ ਹਿਸਾਬ ਸੇ ਜਾਂਚ ਚੱਲ ਰਹੀ ਹੈ ਕੋਈ ਕੁਝ ਐਸਾ ਕਿੰਨੇ ਸਕੂਲਾਂ ਨੂੰ ਥ੍ਰੈਟ ਆਇਆ ਹੈ ਥ੍ਰੈਟ ਜਿਹੜਾ ਆਫੀਸ਼ੀਅਲੀ ਪਟਿਆਲਾ ਪੁਲਿਸ ਨੂੰ ਤੇ ਹਾਲ ਫਿਲਹਾਲ ਰੈਨ ਇੰਟਰਨੈਸ਼ਨਲ ਸਕੂਲ ਦਾ ਹੀ ਆਇਆ ਹੈ ਬਟ ਇੱਥੇ ਮੈਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਜਾਂ ਦੋ ਸਕੂਲਾਂ ਨੇ ਰੂਟੀਨ 'ਚ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਆਪ ਹੀ ਛੁੱਟੀ ਕਰਾਤੀ ਤੇ ਮੈਂ ਇੱਥੇ ਸਾਰੇ ਪੇਰੈਂਟਸ ਨੂੰ ਸਾਰੇ ਬੱਚਿਆਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਕਿ ਬਿਲਕੁਲ ਪੈਨਿਕ ਕਰਨ ਦੀ ਲੋੜ ਨਹੀਂ ਪਟਿਆਲਾ ਪੁਲਿਸ ਜਿਹੜੀ ਆ ਉਹ ਬੜੇ ਸਵਿਫਟਲੀ ਪਹਿਲਾਂ ਵੀ ਰਿਸਪਾਂਸ ਕਰਦੀ ਰਹੀ ਹੈ ਤੇ ਸਾਡੀ ਜਿਹੜੀ ਐਂਟੀ ਸੈਬੋਟਾਜ ਐਂਡ ਬੌਮ ਡਿਸਪੋਜ਼ਲ ਟੀਮ ਨੇ ਉਡੂਗਾ ਇਨਲ ਚੈਕਿੰਗ ਕਰਨਗੇ ਤੇ ਜਿਹੜੇ ਜਿਹੜੇ ਵੀ ਸ਼ਖਸ ਨੇ ਸ਼ਰਾਰਤ ਕੀਤੀ ਹੈ ਉਹਦੇ ਖਿਲਾਫੀ ਛੇਤੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਚਲੋ ਪਤਾ ਕਿਸਦਾ ਨਾਮ ਆਇਆ ਕਿਸ ਨੇ ਤਾਂ ਦੇਖੋ ਜੀ ਈਮੇਲ ਚ ਕੋਈ ਨਾਮ ਨਹੀਂ ਮੈਂਸ਼ਨਡ ਕਿਸੇ ਸੰਗਠਨ ਦਾ ਨਾਮ ਨਹੀਂ ਮੈਂਸ਼ਨ ਡਾ ਹੈਗਾ ਸਿਰਫ ਉਹਨਾਂ ਨੇ ਇਹ ਲਿਖਿਆ ਕਿ ਬੀਐਸਸੀ ਹਿੰਦੁਸਤਾਨ ਯੂਨੀਵਰਸਿਟੀ ਦਾ ਨਿਸ਼ਾਨਾ ਬਣਾਵਾਂਗੇ ਤੇ ਉਹਦੇ ਬਾਬਤ ਪ੍ਰੀਕਾਸ਼ਨਰੀ ਅਸੀਂ ਇੱਥੇ ਕਰ ਰਹੇ ਹਾਂ ਕਿਸੇ ਵੀ ਸੰਗਠਨ ਦਾ ਜਾਂ ਕਿਸੇ ਵੀ ਵਿਅਕਤੀ ਦਾ ਨਾਮ ਉਸ ਈਮੇਲ 'ਚ ਨਹੀਂ ਹੈਗਾ ਰੇਲਵੇ ਸਟੇਸ਼ਨ ਬਾਰੇ ਲਿਖਿਆ ਗਿਆ ਉਹ ਤੇ ਦੇਖੋ ਜੀ ਉਹ ਤੇ ਆਪਾਂ ਪਹਿਲਾਂ ਵੀ ਜਿਹੜੀ ਰੂਟੀਨ ਦੀ ਵੀ ਪੁਲਿਸਿੰਗ ਹੈਗੀ ਆ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਗੇ ਇਹਨਾਂ ਦੇ ਕੋਆਰਡੀਨੇਟ ਸਰਚ ਆਪਰੇਸ਼ਨ ਹੋਗੇ ਇੱਥੇ ਐਂਟੀ ਸਬੋਟਾ ਚੈੱਕ ਹੋਗੇ ਇਹਨਾਂ ਨੂੰ ਅਸੀਂ ਵਾਈਟਲ ਇੰਸਟਾਲੇਸ਼ਨਸ ਕਹਿੰਨੇ ਆ ਉਹ ਅਸੀਂ ਰੂਟੀਨ ਚ ਵੀ ਕਰਾਨੇ ਰਹਨੇ ਹੋ ਅੱਗੇ ਵੀ ਜਾਰੀ ਰੱਖੂਗਾ ਉਹ ਕੰਮ ਠੀਕ ਹੈ ਸਰ